ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਇੱਕ ਵਾਰੀ ਫੇਰ ਸ਼ਹਿਰ ਲੁਧਿਆਣਾ, ਹੋਟਲ ਹਯਾਤ ਔਰ ਸ਼ੋ LWMA। So 9th LWMA show ਦੇ ਵਿੱਚ ਜਿਹੜਾ ਇੱਕ ਬੁਕਿੰਗਸ ਨੂੰ ਲੈ ਕੇ ਔਰ ਜਿਹੜਾ ਫੀਡਬੈਕ ਸ਼ੋ ਹੈ, ਉਹ ਲਗਾਤਾਰ ਦੂਸਰੇ ਦਿਨ ਦੇ ਹਾਫ 'ਚ ਪਹੁੰਚ ਚੁੱਕਾ ਹੈ। ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇਸ ਟਾਈਮ ਅਸੀਂ ਖੜੇ ਹਾਂ love bird ਦੇ ਸਟਾਲ ਤੇ ਔਰ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਸਿਲੈਕਸ਼ਨ ਦੇ ਵਿੱਚ ਬਹੁਤ ਹੀ ਜ਼ਿਆਦਾ ਜਿਹੜਾ ਸੀਰੀਅਸਨੈਸ ਹੈ ਔਰ ਫੀਡਬੈਕ ਦਿੱਤਾ ਜਾ ਰਿਹਾ ਹੈ, ਚੈੱਕ ਕੀਤਾ ਜਾ ਰਿਹਾ ਕਿ ਕੀ ਨਵੀਂ ਆਈਟਮ ਮੈਨੂਫੈਕਚਰਰ ਵੱਲੋਂ ਬਣਾਈ ਗਈ ਹੈ। ਸੋਚ ਸਮਝ ਕੇ ਇਹਨੂੰ ਕਹਿੰਦੇ ਇਸ ਸ਼ੋਅ ਦਾ ਤੋਂ ਬਿਨਾ ਜਿਹੜਾ ਵਿੰਟਰ ਕਲੈਕਸ਼ਨ ਦੀ ਜਿਹੜਾ ਫਾਈਨਲ ਸਟੇਜ ਪੋਸੀਬਲ ਹੀ ਨਹੀਂ ਹੈ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਟਾਈਮ ਦੀਆਂ ਕਿ ਲੁਧਿਆਣਾ ਸ਼ਹਿਰ ਦੇ ਵਿੱਚ ਇਸ ਟਾਈਮ ਆਲ ਓਵਰ ਇੰਡੀਆ ਦਾ ਜਿਹੜਾ ਵਿੰਟਰ ਸੈੱਟ ਹੈ, ਉਸ ਨੂੰ ਲੈ ਕੇ ਤਿਆਰੀਆਂ ਫਾਈਨਲ ਜ਼ੋਰਾਂ ਤੇ ਸ਼ੁਰੂ ਹੋ ਚੁੱਕੀ ਹੈ। ਸੋ ਰਾਊਂਡ ਜਿਹੜੇ ਸ਼ੁਰੂ ਹੋ ਚੁੱਕੇ। ਸੋ ਗੱਲਬਾਤ ਕਰਾਂਗੇ ਇਸ ਟਾਈਮ ਅਸੀਂ ਵਿਜ਼ਟਰਸ ਦੇ ਨਾਲ ਸਭ ਤੋਂ ਪਹਿਲਾਂ ਕਿ ਕੀ ਕਹਿੰਦੇ ਵਿਜ਼ਟਰ, ਕੀ ਕਹਿੰਦਾ ਤਜਰਬਾ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਰਛਪਾਲ ਸਿੰਘ ਜੀ।
ਸਰ, ਕਿੱਥੋਂ ਹੈਗੇ ਹੋ?
ਇਹ ਲਾਂਬਾ ਗਾਰਮੈਂਟ ਜੀ।
ਲਾਂਬਾ ਗਾਰਮੈਂਟ।
ਹਾਂਜੀ।
ਤੇ ਸ਼ਹਿਰ?
ਲੁਧਿਆਣਾ ਜੀ।
ਅਰੇ ਵਾਹ!
ਹਾਂਜੀ।
ਤਾਂ ਕੀ ਕਹਿਣਾ ਚਾਹੋਗੇ ਭਾਜੀ?
ਬਸ ਠੀਕ ਹੈ ਜੀ, ਸਾਡੇ ਜੋ ਨਹੀਂ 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 ਨਹੀਂ, ਨਾ ਜੀ ਨਾ, ਅੱਜ ਕੱਲ੍ਹ ਜੀ ਕਸਟਮਰ ਬਹੁਤ ਜ਼ਿਆਦਾ ਸਿਆਣਾ ਹੋ ਚੁੱਕਾ ਹੈ।
ਲੁਧਿਆਣਵੀ ਹੁੰਦਾ, ਲਿਹਾਜ਼ ਨਹੀਂ ਕਰਨਾ ਸਰ, ਗੱਲ ਸੱਚੀ ਬੋਲਣੀ ਹੈ।
ਉਹੀ 5 7 10 ਲੇਬਲ ਜਿਹੜੇ ਨੇ, ਇੰਨੇ ਕੁ ਅੱਛੇ ਐਸ ਪ੍ਰੋਡਕਸ਼ਨ ਕਰ ਰਹੇ ਨੇ। ਔਰ ਅਸੀਂ ਇਹਨਾਂ ਨਾਲ ਜਿਵੇਂ love bird ਫਰਮ ਦਾ ਅਸੀਂ ਸੈੱਟ ਦੇਖਣ ਆਏ ਹਾਂ, ਤਕਰੀਬਨ 40 ਸਾਲ ਤੋਂ ਇਹਨਾਂ ਨਾਲ ਸਾਡਾ ਕੰਮ ਚੱਲ ਰਿਹਾ ਹੈ ਔਰ ਡੇ ਡੇ ਟੂ ਡੇ, ਮਤਲਬ ਕਿ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰ ਰਹੇ ਹੈ। ਔਰ ਜਿੱਥੋਂ ਜਿਹੜੇ ਲਾਈਨ ਤੇ ਸੈੱਟ ਸੀ, ਉਸੇ ਲਾਈਨ ਦੇ ਉੱਤੇ ਅੱਜ ਬਹੁਤ ਜ਼ਿਆਦਾ ਇਹ ਕਰੇਜ਼ ਕਰ ਰਹੇ ਨੇ। ਔਰ ਸਾਨੂੰ ਬਹੁਤ ਖੁਸ਼ੀ ਹੈ। ਔਰ ਪਿਓਰਟੀ ਨਾਲ ਮਾਲ ਭੁਗਤਾਉਂਦੇ ਨੇ ਸਾਨੂੰ। ਔਰ ਪ੍ਰੋਡਕਸ਼ਨ ਵੀ ਇਹਨਾਂ ਦੀ ਬਹੁਤ ਅੱਛੀ ਹੈ।
ਜੀ, ਐ ਤਾਂ ਨਹੀਂ ਇਹ ਸਿਰ ਤੇ ਖੜੇ ਹੈਗੇ ਆ ਤੇ ਤਾਂ ਆਪਾਂ ਇਹ ਬੋਲ ਰਹੇ ਹਾਂ?
ਨਾ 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 ਨਾ, ਪਹਿਲੇ ਤੁਹਾਨੂੰ ਪਹਿਲੇ ਗੱਲ ਹੀ ਸ਼ੁਰੂ ਕੀ
ਹਾਂ, ਮੈਂ ਵੈਸੇ ਕਹਿ ਰਿਹਾ, ਤੁਹਾਡਾ ਤਜਰਬਾ ਦੇਖ ਕੇ ਲੱਗਦਾ ਨਹੀਂ ਤੁਸੀਂ ਲਿਹਾਜ਼ ਕਰਨ ਵਾਲੇ ਹੈਗੇ।
ਪਹਿਲੇ ਪਹਿਲੇ ਹੀ ਤੁਹਾਨੂੰ ਇਹ ਗੱਲ ਸ਼ੁਰੂ ਕੀਤੀ ਸੀ ਕਿ ਗਾਹਕ ਦਾ ਪੈਸਾ ਬਹੁਤ ਸਿਆਣਾ ਹੋ ਚੁੱਕਾ ਹੈ। ਹੁਣ ਲਿਹਾਜ਼ ਵਿਆਜ ਦੀ 1-2% ਬਸ ਚੱਲਦੀ ਹੈ।
ਜੀ
ਉਸ ਤੋਂ ਬਾਅਦ ਫਿਰ ਗਾਹਕ ਕੀ ਕਹਿੰਦਾ ਹੈ, ਉਹ ਸਭ ਸੁਣਨਾ ਪੈਂਦਾ ਸਾਨੂੰ। ਉਸ ਹਿਸਾਬ ਨਾਲ ਸਿਲੈਕਸ਼ਨ ਕਰਨੀ ਪੈਂਦੀ ਹੈ।
ਜੀ ਬਿਲਕੁਲ ਠੀਕ, ਬਿਲਕੁਲ ਠੀਕ ਹੈ।
ਹਾਂਜੀ।
ਤਾਂ ਮਤਲਬ ਬਿਲਕੁਲ ਆਪਾਂ ਮੰਨ ਲਈਏ ਕਿ ਲਿਹਾਜ਼ ਨਹੀਂ ਹੈ, ਕਿਉਂਕਿ ਬਹੁਤ ਸਾਰੇ ਲੋਕ ਤੁਹਾਨੂੰ ਸੁਣ ਰਹੇ ਆ, ਦੇਖ ਰਹੇ ਆ, ਉਹਨਾਂ ਨੇ ਕਹਿਣਾ ਲਾਂਬਾ ਗਾਰਮੈਂਟ ਵਾਲਿਆਂ ਦੀ ਸਟੇਟਮੈਂਟ ਹੈ ISO mark ਵਰਗੀ।
ਨਾ ਨਾ ਨਾ, ਨਹੀਂ ਨਹੀਂ, ਬਿਲਕੁਲ ਕੋਈ ਨਾ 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 ਜੀ ਨਾ, ਅੱਜ ਕੱਲ੍ਹ ਮੈਨੂਫੈਕਚਰ ਨੂੰ ਤਾਂ ਬਹੁਤ ਜ਼ਿਆਦਾ ਜ਼ੋਰ ਲਾਉਣਾ ਪੈਂਦਾ ਜੀ। ਹਰ 15 ਦਿਨ 20 ਦਿਨ ਬਾਅਦ ਜਿਹੜੀ ਹੈ ਉਹ ਜਿਹੜੀ ਵੈਰਾਈਟੀ ਚੇਂਜ ਹੋ ਜਾਂਦੀ ਹੈ, ਸਿਲੈਕਸ਼ਨ ਚੇਂਜ ਹੋ ਜਾਂਦੀ ਹੈ।
ਜੀ ਜੀ
ਉਸ ਹਿਸਾਬ ਨਾਲ ਇਹਨਾਂ ਨੂੰ ਆਪਣੇ ਆਪ ਨੂੰ ਮੇਨਟੇਨ ਕਰਨਾ ਪੈਂਦਾ ਔਰ ਸਾਨੂੰ ਹਰ ਮਹੀਨੇ ਦੋ ਦੋ ਮਹੀਨੇ ਬਾਅਦ ਮੀਟਿੰਗ ਕਰਦੇ ਹਾਂ ਸਾਡੇ ਨਾਲ।
ਜੀ ਜੀ
ਹਾਂਜੀ, ਅਗਲੀ ਪੋਜੀਸ਼ਨ ਕੀ ਹੈ ਜੀ? ਉਹ ਅਸੀਂ ਆ ਕੇ ਇਹਨਾਂ ਨਾਲ ਡਿਸਕਸ਼ਨ ਕਰਦੇ ਹਾਂ। ਕੁਛ ਇਹ ਸਾਨੂੰ ਦਿਖਾਉਂਦੇ ਨੇ, ਕੁਛ ਅਸੀਂ ਇਹਨਾਂ ਨੂੰ ਆਪਣੀ ਐਕਸਪੀਰੀਅੰਸ ਦੱਸਦੇ ਹਾਂ।
ਜੀ।
ਉਸ ਹਿਸਾਬ ਨਾਲ ਪ੍ਰੋਡਕਸ਼ਨ ਕਰਦੇ ਨੇ ਔਰ ਬਹੁਤ ਮਜ਼ਾ ਆ ਰਿਹਾ।
ਚਲੋ, ਮਤਲਬ ਮਿਲ ਜੁਲ ਕੇ ਕੰਮ ਹੋ ਰਿਹਾ।
ਹਾਂਜੀ, ਬਹੁਤ ਮਜ਼ਾ ਆ ਰਿਹਾ ਜੀ, ਬਹੁਤ ਮਜ਼ਾ ਆ ਰਿਹਾ।
ਚਲੋ, thank you sir, thank you sir.
ਹਾਂਜੀ।
So youngster ਕੀ ਕਹਿੰਦਾ ਸਰ ਇਹਦੇ ਬਾਰੇ?
ਤੁਹਾਡਾ ਸ਼ੁਭ ਨਾਮ ਸਰ?
ਦਿਲਪ੍ਰੀਤ ਸਿੰਘ।
ਦਿਲਪ੍ਰੀਤ ਸਿੰਘ, ਤੁਹਾਡਾ ਤਾਂ ਨਾਮ ਹੀ ਬੜਾ ਵਧੀਆ, ਦਿਲ ਤੇ ਪ੍ਰੀਤ।
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਦਿਲਪ੍ਰੀਤ ਜੀ?
ਬਹੁਤ ਵਧੀਆ, ਸੁਪਰ ਹਿੱਟ।
ਅੱਛਾ, ਸੁਪਰ ਹਿੱਟ ਹੈ।
ਹਾਂਜੀ। ਹਾਂਜੀ, ਬਿਲਕੁਲ ਜੀ।
love bird ਹੈ ਤੇ ਸੁਪਰ ਹਿੱਟ ਹੈ।
ਐਵਰਗ੍ਰੀਨ।
Evergreen. Thank you sir. So live ਤਸਵੀਰਾਂ ਤੁਸੀਂ ਇਸ ਟਾਈਮ ਦੇਖ ਰਹੇ ਹੋ, ਜਿਹੜੇ ਹੋਰ ਵੀ ਸਾਡੇ ਨਾਲ ਇੱਥੇ ਜੁੜੇ ਹੋਏ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਸ਼ੁਭ ਨਾਮ ਭਾਜੀ?
ਮੇਰਾ ਤਜਿੰਦਰ ਸਿੰਘ ਜੀ।
ਤੇਜਿੰਦਰ ਸਿੰਘ ਜੀ, ਕੀ ਕਹਿਣਾ ਚਾਹੋਗੇ ਭਾਜੀ?
ਕਹਿਣਾ ਇਹ ਚਾਹਾਂਗੇ, ਇਹਨਾਂ ਨੇ ਇੰਨਾ ਕੁਝ ਮਿਹਨਤ ਕੀਤੀ ਹੈ, ਇਹਨਾਂ ਨੂੰ ਦੇਖ ਕੇ ਅਸੀਂ ਹੋਰ ਮੋਟੀਵੇਟ ਹੋ ਰਹੇ ਹਾਂ। ਕੋਸ਼ਿਸ਼ ਕਰਾਂਗੇ ਕੰਮ ਦਾ ਹੋਰ ਰੁਝਾਨ ਵਧੇ, ਵਪਾਰ ਵਧੇ। All the very best for everybody.
ਜੀ, ਤੇ ਇਹ ਐਦਾਂ ਬੋਲਣ ਤੇ ਜ਼ਿਆਦਾ ਡਿਸਕਾਊਂਟ ਦਿੰਦੇ ਆ?
ਨਹੀਂ, ਡਿਸਕਾਊਂਟ ਇਹ ਬਹੁਤ ਘੱਟ ਦਿੰਦੇ ਨੇ, ਪਰ ਮਾਲ ਬਹੁਤ ਵਧੀਆ ਦਿੰਦੇ ਨੇ।
ਅੱਛਾ, ਐਦਾਂ ਬੋਲਣ ਤੇ ਮਾਲ ਜ਼ਿਆਦਾ ਵਧੀਆ ਦਿੰਦੇ?
ਸਾਨੂੰ ਯੈਸ, ਡਿਸਕਾਊਂਟ ਮੈਟਰ ਨਹੀਂ ਕਰਦਾ, ਮਨਪਸੰਦ ਦੀ ਚੀਜ਼ ਮਿਲਣੀ ਚਾਹੀਦੀ ਹੈ।
ਬਿਲਕੁਲ ਠੀਕ ਹੈ।
ਬਸ that's it.
Rate ਗਾਹਕ ਭਰਦਾ ਹੈ।
ਰੇਟ ਗਾਹਕ ਭਰਦਾ ਹੈ।
ਤੇ ਮਤਲਬ ਇੰਨੀ ਤਾਰੀਫ ਇੱਕੋ ਹੀ ਬੰਦੇ ਦੀ?
ਨਹੀਂ, ਤਾਰੀਫ ਨਹੀਂ, ਇਹ ਇਹ ਕਾਬਲ ਨੇ, ਮਿਹਨਤੀ ਲੋਕ ਨੇ, ਜਿਹੜਾ ਮਿਹਨਤ ਹੈ, ਮਿਹਨਤ ਆ ਫਿਰ।
ਕੋਈ ਖਾਸ ਸਕੀਮ ਤਾਂ ਨਹੀਂ ਲਗਾਈ ਹੋਈ? ਉੱਪਰ ਕਹਿੰਦੇ ਪੰਜਾਬੀ ਫੂਕ ਵੀ ਬੜੀ ਛੇਤੀ ਚੱਕ ਜਾਂਦੀ।
ਨਹੀਂ, ਇਹ ਸਾਰਾ ਕੁਝ ਛਕ ਲੈਂਦੇ, ਬਸ ਫੂਕ ਹੀ ਨਹੀਂ ਛਕਦੇ।
Thank you sir. Sir ਨਮਸਤੇ ਜੀ, ਨਾਮ ਤਾਂ ਦੱਸ ਦਿਓ ਸਰ, ਨਾਮ ਤਾਂ ਦੱਸ ਦਿਓ।
Rajesh Jain.
Thank you sir.
ਹਾਂ।
ਸੋ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ ਕਿ ਇਹ ਰਜੇਸ਼ ਜੈਨ ਜੀ ਹੈ ਜਿਹੜੇ love bird ਦੇ ਪਿੱਛੇ ਮੋਟੀਵੇਸ਼ਨ ਹੈਗੇ ਹੈ। ਸੋ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ। ਸਰ, love bird 'ਚ ਆਪਾਂ ਕੀ ਕੀ ਬਣਾਉਂਦੇ ਹਾਂ ਵੈਸੇ, ਇਹ ਤਾਂ ਦੱਸ ਦਿਓ।
ਬੇਬੀ ਗਾਰਮੈਂਟਸ ਹੈ ਜੀ ਮੇਨ।
ਮੇਨ ਬੇਬੀ ਗਾਰਮੈਂਟਸ ਹੀ ਹੈ। ਔਰ ਕਿੰਨੇ ਸਾਲ ਤੱਕ ਦੇ ਬੇਬੀ?
ਸਮਝ ਲਓ ਵੀ 10-12 ਸਾਲ ਤੱਕ।
ਔਰ ਕਿੱਦਾਂ ਇਹ ਸਟਾਰਟ ਕਿੱਦਾਂ ਕੀਤਾ ਸੀਗਾ?
ਸਟਾਰਟ ਤਾਂ ਹੁਣ ਬਹੁਤ ਪਤਾ ਨਹੀਂ, ਯਾਦ ਨਹੀਂ ਕਿੱਦਾਂ ਕੀਤਾ ਜੀ, 40 ਸਾਲ ਹੋ ਗਏ, 44 ਸਾਲ।
ਓਕੇ।
ਹਾਂਜੀ।
ਤੇ ਕੁੱਲ ਮਿਲਾ ਕੇ ਰਿਸਪੌਂਸ ਅੱਛਾ ਹੈ?
ਠੀਕ ਹੈ ਜੀ।
ਕਿੱਦਾਂ ਕਿੱਦਾਂ ਦੀਆਂ ਚੀਜ਼ਾਂ ਇਸ ਵਾਰ ਨਵੇਂ ਯਾਨਸ ਵਗੈਰਾ ਕੀ ਆਏ ਹੈ?
ਨਵੇਂ ਹੈਗੇ ਆ, ਕੁਝ ਚੀਜ਼ਾਂ ਹੈਗੀਆਂ ਜੀ ਫੈਬਰਿਕ 'ਚ ਨਵੀਆਂ ਹੈਗੀਆਂ, ਯਾਨ ਤਾਂ ਉਹੀ ਹੈ।
ਓਕੇ ਸਰ, ਜਿਵੇਂ ਬੱਚਿਆਂ ਲਈ ਹੁੰਦਾ ਹੈ ਕਿ ਵੱਡਿਆਂ ਲਈ ਤਾਂ ਕੋਈ ਵੀ ਫੈਬਰਿਕ ਯੂਜ਼ ਕਰ ਲਓ, ਪਰ ਬੱਚਿਆਂ ਲਈ ਤਾਂ ਬਹੁਤ ਸਪੈਸੀਫਿਕੇਸ਼ਨਸ ਹੁੰਦੀਆਂ, ਕਿਉਂਕਿ ਔਰ ਤੁਹਾਡੇ ਵਰਗੇ ਬੰਦੇ ਤਾਂ ਵੈਸੇ ਹੀ ਜਿਹੜੇ ਪਹਿਲਾਂ ਹੀ ਮਤਲਬ ਬਹੁਤ ਸੁੱਚਾ ਵਪਾਰ ਕਰਦੇ ਹੈ, ਤੁਹਾਡੇ ਵਰਗਿਆਂ ਲਈ ਔਖਾ ਨਹੀਂ ਹੈ ਅੱਜ ਕਿ ਮਤਲਬ ਸਿਲੈਕਟਡ ਮਹਿੰਗੇ ਤੋਂ ਮਹਿੰਗਾ ਤੇ ਸਕਿਨ ਫਰੈਂਡਲੀ ਯਾਰਨ?
ਮਹਿੰਗਾ ਸਭ ਲਈ ਔਖਾ ਹੋ ਰਿਹਾ ਜੀ, ਕੰਪੀਟੀਸ਼ਨ ਬਹੁਤ ਵੱਧ ਗਿਆ ਜੀ। ਸੋਚਣਾ ਪੈਂਦਾ, ਅੱਛੀ ਚੀਜ਼ ਦੇ ਕੇ ਵੀ ਜਾਇਜ਼ ਰੇਟ 'ਚ ਦੇਣੀ ਪੈਂਦੀ ਹੈ।
ਬਿਲਕੁਲ ਠੀਕ ਹੈ।
ਹਾਂਜੀ।
ਸੋ ਕੁੱਲ ਮਿਲਾ ਕੇ love bird ਫਿਰ ਆਲ ਓਵਰ ਇੰਡੀਆ ਅਵੇਲੇਬਲ ਹੈ?
ਹਾਂਜੀ।
Thank you sir.
ਤਕਰੀਬਨ।
ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਟਾਈਮ ਦੀਆਂ। ਸੋ ਯੂਥ ਨੂੰ ਵੀ ਪੁੱਛਣ ਦੀ ਕੋਸ਼ਿਸ਼ ਕਰਾਂਗੇ, ਯੂਥ ਕੀ ਕਹਿੰਦਾ। ਸਰ ਨਮਸਕਾਰ।
नमस्कार जी।
आपका नाम?
साक्षर।
आपकी स्माइल बहुत अच्छी है।
Thank you जी।
क्या कहना चाहोगे, किस तरह का रिस्पांस है इस बार?
बहुत बढ़िया रिस्पॉन्स है जी। कस्टमर आए हुए हैं।
कहाँ कहाँ से कस्टमर आ रहा है?
कस्टमर हर जगह से आए हुए जी, पंजाब से भी हैं, यूपी से भी हैं, बरेली वगैरह, आगरा, सब जगह से।
ओके, सो love bird में सिर्फ किड्स वेयर ही बनाते हैं?
किड्स वेयर बनता है, टोटल किड्स वेयर।
कैसा रिस्पांस कैसा है इस बार?
रिस्पॉन्स बढ़िया सर, रिस्पॉन्स बढ़िया।
कस्टमर्स के लिए कोई खास ऑफर या कुछ?
नहीं, ऑफर कोई नहीं है। जनरल यहाँ नहीं, ये शोकेस है, यहाँ पे बस देख रहे हैं क्या ट्रेंड चल रहा है क्या नहीं, सब फीडबैक आ रहा है सर।
love bird ही ऑफर है। फीडबैक दे रहे हैं किस तरह का फीडबैक?
फीडबैक आ रहा है, हमें कमी पेशियाँ बता रहे हैं क्या सही है क्या गलत है। हम यहाँ पे सारे शोकेस ही हैं।
Thank you.
ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ love bird ਨੂੰ ਲੈ ਕੇ ਕਿ ਕਿੱਦਾਂ ਦਾ ਮਾਹੌਲ ਹੈ, ਇੱਕ ਫਰੈਂਡਲੀ ਐਟਮੋਸਫੇਅਰ ਦੇ ਵਿੱਚ ਕਿੱਦਾਂ ਦਾ ਬਿਜ਼ਨਸ ਕੀਤਾ ਜਾ ਰਿਹਾ ਹੈ, ਫੀਡਬੈਕ ਲਿੱਤਾ ਜਾ ਰਿਹਾ ਕਸਟਮਰਸ ਤੋਂ ਔਰ ਉਸ ਫੀਡਬੈਕ ਤੋਂ ਬਾਅਦ ਜਿਹੜਾ ਫਾਈਨਲ ਵਿੰਟਰ ਕਲੈਕਸ਼ਨ ਨੂੰ ਤਿਆਰ ਕੀਤਾ ਜਾਂਦਾ ਹੈ। ਸੋ ਇਹ ਸੀ ਫਿਲਹਾਲ love bird ਦੇ ਸਟਾਲ ਤੋਂ ਇਸ ਵੇਲੇ ਦਾ ਅਪਡੇਟ। ਫਿਰ ਤੁਹਾਡੇ ਨਾਲ ਜੁੜਾਂਗੇ, ਦੇਖਦੇ ਰਹੋ, ਬਨੇ ਰਹੋ Jan Hetaishi. ਧੰਨਵਾਦ।